ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlog ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਕਰਨ ਲੱਗਿਆ ਦੀ ਵਹਾਈ ਆਪਣੇ। ਸੋ ਇੱਥੇ ਆਪਾਂ ਝੋਨਾ ਲਾਵਾਂਗੇ ਵਾਹ ਕੇ। ਸੋ ਅੱਧੀ ਕੁ ਵਹਾਈ ਆਪਣੀ ਹੋ ਗਈ ਆ ਤੇ ਅੱਧੀ ਕੁ ਰਹਿ ਗਈ ਇੱਧਰਲੇ ਪਾਸੇ। ਆਹ ਟੰਡੇ ਆਪਾਂ ਵਿੱਚੇ ਵਾਹੁਣੇ ਨੇ। ਆ ਦੇਖੋ, ਸਾਰੇ ਉਹ ਵੀ ਪਾਤਾ ਦੀ। ਸੋ ਤਵੀਆਂ ਨਾਲ ਆਪਾਂ ਨੇ ਦੋਹਰ ਕਰ ਦੇਣਾ। ਆਹ ਟਰੈਕਟਰ ਮਗਰ ਆਪਾਂ ਤਵੀਆਂ ਪਾ ਲਈਆਂ। ਦੋ ਵਾਰ ਵਾਹ ਕੇ ਫੇਰ ਹਲਾਂ ਨਾਲ ਵਾਹ ਦਾਂਗੇ ਇੱਕ ਵਾਰ, ਤੇ ਉਸ ਤੋਂ ਬਾਅਦ ਵੱਟਾਂ ਪਾ ਕੇ ਫਿਰ ਝੋਨਾ ਲਗਾ ਦਾਂਗੇ। ਸੋ ਅੱਜ ਦਾ ਕੰਮਕਾਰ ਆਪਣਾ ਇਹ ਆ, ਖੇਤੀਬਾੜੀ ਦਾ ਅੱਜ ਕੰਮਕਾਰ ਇਹ ਕਰਾਂਗੇ। ਸੋ ਆਜੋ ਤੁਹਾਨੂੰ ਵੀ ਦਿਖਾਉਂਦੇ ਆ। ਸੋ ਕਿਰਪਾ ਕਰਕੇ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਂਦਾ ਤੁਹਾਨੂੰ ਵਾਹੀ ਕਰਦੇ ਹੋਏ।
ਲਓ ਜੀ, ਵਹਾਈ ਆਪਣੀ ਹੋ ਗਈ ਇੱਧਰ ਇੱਕ ਵਾਰ। ਇੱਕ ਦੋ ਦਿਨ ਠਹਿਰ ਕੇ ਫਿਰ ਇੱਕ ਵਾਰ ਹੋਰ ਵਾਹਾਂਗੇ ਤਵੀਆਂ ਨਾਲ। ਤੇ ਇੱਧਰਲੇ ਪਾਸੇ ਆਪਾਂ ਨੇ ਆ ਜਿਹੜੇ ਮੋਥੇ ਵਾਲੀ ਸਪਰੇਅ ਕਰੀ ਦੀ ਐ ਇਹ 'ਚ, ਆ ਦੇਖੋ, ਪੀਲਾ ਹੋ ਗਿਆ। ਇਹ ਜਿਹੜੀ ਸਪਰੇਅ ਕਰੀ ਆਪਾਂ ਨੇ, ਇਹ ਬਿਲਕੁਲ ਜੜ੍ਹਾਂ ਤੋਂ ਖਤਮ ਕਰ ਦਿੰਦੀ ਆ ਮੋਥੇ ਨੂੰ। ਇਹ ਦੋ ਗੇਰਾਂ 'ਚ ਬਹੁਤ ਹੀ, ਇਸ ਕਰਕੇ ਜੇ ਆਪਾਂ ਦੋ ਗੇਰਾਂ ਹੀ ਕਰਿਆ, ਸਪਰੇਅ ਕਰੀ ਆ ਦੋ ਗੇਰਾਂ 'ਚ। ਆ ਦੇਖੋ ਜੀ, ਪਿੱਤ ਵਾਂਗੂ ਖੜਾ ਇੱਧਰ ਜੰਮਿਆ। ਆ ਦੇਖੋ, ਪੀਲਾ ਹੋ ਗਿਆ। ਸੋ ਇਸ ਜੇ ਸਪਰੇਅ ਕਰੀਏ ਜੜ੍ਹਾਂ ਖਤਮ ਕਰ ਦੂ ਇਹ। ਇੱਥੇ ਆਪਾਂ ਡੰਗਰਾਂ ਵਾਸਤੇ ਪੱਠੇ ਬੀਜ ਦਿੰਦੇ ਆ, ਇਸ ਕਰਕੇ ਇਹ 'ਚ ਜ਼ਿਆਦਾ ਹੋ ਗਿਆ ਦੀ ਮੋਥਾ। ਸੋ ਇਹ ਤੀ ਜੀ ਅੱਜ ਦਾ ਬਲੌਗ। ਜੇ ਵਧੀਆ ਲੱਗਿਆ ਹੋਵੇ ਤਾਂ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਕਰ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਕੋਈ ਹੋਰ ਕੰਮਕਾਜ ਤੁਹਾਨੂੰ ਦਿਖਾਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।